ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਕਲੈਕਟਰ ਰੇਟਾਂ ਵਿੱਚ ਵਾਧਾ ਕੀਤਾ ਜਾਂਦਾ ਹੈ। ਉਹ ਵਾਧਾ ਕਮਰਸ਼ੀਅਲ ਤੇ ਰਿਹਾਇਸ਼ੀ ਅਲੱਗ-ਅਲੱਗ ਹੁੰਦਾ ਹੈ। ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਸੈਸ ਚੱਲਦਾ ਆ ਰਿਹਾ ਹੈ। ਇਸ ਵਾਰ ਵੀ ਕਲੈਕਟਰ ਰੇਟਾਂ ਵਿੱਚ ਵਾਧਾ ਕੀਤਾ ਗਿਆ। ਇਹ ਵਾਧਾ ਲਗਭਗ ਹਰ ਏਰੀਏ ਵਿੱਚ ਕੀਤਾ ਗਿਆ, ਪਰ ਜੋ ਦੇਖਣ ਵਿੱਚ ਆਇਆ ਉਸ ਤੋਂ ਇਹ ਲੱਗਦਾ ਹੈ ਕਿ ਟਾਊਨ ਦੇ ਵਿੱਚ ਸਭ ਤੋਂ ਜ਼ਿਆਦਾ ਕਲੈਕਟਰ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਹੋਰ ਏਰੀਆ ਵਿੱਚ ਵੀ ਵਾਧਾ ਹੋਇਆ, ਪਰ ਜਿਸ ਪਰਸੈਂਟੇਜ ਦੇ ਹਿਸਾਬ ਨਾਲ ਟਾਊਨ ਦੇ ਜ਼ਿਆਦਾਤਰ ਏਰੀਆ 'ਚ ਕਲੈਕਟਰ 'ਚ ਵਾਧਾ ਕੀਤਾ ਗਿਆ ਹੈ, ਉਹ ਬਹੁਤ ਜ਼ਿਆਦਾ ਹੈ। ਦੋਸਤੋ, ਕਈ ਥਾਵਾਂ ਤੇ ਕਲੈਕਟਰ ਰੇਟ ਦਾ ਵਾਧਾ 200 ਗੁਣਾ ਤੱਕ ਕਰ ਦਿੱਤਾ ਗਿਆ। ਇਸ ਤੋਂ ਸਵਾਲ ਖੜਾ ਹੁੰਦਾ ਹੈ ਕਿ ਆਖਰ ਟਾਊਨ ਦੇ ਨਾਲ ਇਹ ਕੀ ਪੱਖਪਾਤ ਨਹੀਂ ਹੈ? ਕੀ ਟਾਊਨ ਦੇ ਲੋਕਾਂ ਦੇ ਨਾਲ ਇਹ ਕੋਈ ਧੱਕਾ ਨਹੀਂ ਹੈ? ਇਸ ਗੱਲ ਨੂੰ ਲੈ ਕੇ ਟਾਊਨ ਦੇ ਲੋਕਾਂ ਵਿੱਚ ਗੁੱਸਾ ਹੈ, ਰੋਸ਼ ਹੈ, ਪਰ ਉਹ ਵਿਚਾਰੇ ਵੀ ਕੀ ਕਰਨ, ਕਿਉਂ ਸਰਕਾਰ ਦੇ ਨਾਲ ਮੱਥਾ ਲੈਣਾ, ਸਰਕਾਰ ਦਾ ਵਿਰੋਧ ਕਰਨਾ ਬੜਾ ਔਖਾ ਹੈ। ਇਸ ਲਈ ਵਿਚਾਰੇ ਚੁੱਪ ਨੇ। ਦਬੀ ਜ਼ਬਾਨ ਦੇ ਵਿੱਚ ਇਹ ਕਹਿੰਦੇ ਨੇ ਕਿ ਸਰਕਾਰ ਨੂੰ ਇਹਨਾਂ ਕਲੈਕਟਰ ਰੇਟਾਂ ਦੇ ਵਿੱਚ ਜਿੰਨਾ ਵਾਧਾ ਕੀਤਾ ਗਿਆ ਹੈ, ਉਸ ਤੇ ਦੁਬਾਰਾ ਗੌਰ ਕਰਕੇ ਰਿਲੀਫ ਦੇਣੀ ਚਾਹੀਦੀ ਹੈ। ਦੋਸਤੋ, ਜਿਹੜਾ ਟਾਊਨ ਦੇ ਕਲੈਕਟਰ ਰੇਟਾਂ ਵਿੱਚ ਵਾਧਾ ਕੀਤਾ ਗਿਆ, ਜੇ ਮੈਂ ਉਹਦੇ ਸਭ ਤੋਂ ਪਹਿਲੇ ਗੱਲ ਕਰਾਂ ਚਿਸ਼ਤੀਆਂ ਵਾਲਾ ਮਹੱਲਾ, ਪਹਿਲੇ ਜਿਹੜਾ ਰਿਹਾਇਸ਼ੀ ਰੇਟ ਸੀ ਉਹ ਸੀ 7163 ਰੁਪਏ, ਕਮਰਸ਼ੀਅਲ ਕਲੈਕਟਰ ਰੇਟ ਸੀ 17,908 ਰੁਪਏ। ਹੁਣ ਕਲੈਕਟਰ ਰੇਟ ਵਿੱਚ ਜੋ ਵਾਧਾ ਹੋਇਆ 8237 ਰੁਪਏ ਅਤੇ ਕਮਰਸ਼ੀਅਲ 20,594 ਰੁਪਏ। ਦਸ਼ਮੇਸ਼ ਕਲੋਨੀ, ਪਹਿਲੇ ਰਿਹਾਇਸ਼ੀ 7781 ਰੁਪਏ, ਕਮਰਸ਼ੀਅਲ 14,820। ਇਸ ਵਾਰ ਜਿਹੜਾ ਰਿਹਾਇਸ਼ੀ 14,000 ਤੇ ਜਿਹੜਾ ਕਮਰਸ਼ੀਅਲ ਹੈ ਲਗਭਗ ਡਬਲ ਤੋਂ ਵੀ ਜ਼ਿਆਦਾ 30,000 ਰੁਪਏ ਪ੍ਰਤੀ ਗਜ ਕਰ ਦਿੱਤਾ ਗਿਆ। ਪੰਜੀਰੀ ਪਲਾਂਟ ਏਰੀਆ, ਪੰਜੀਰੀ ਪਲਾਂਟ ਏਰੀਆ ਦਾ ਜੋ ਪਹਿਲੇ ਪ੍ਰਤੀ ਗਜ ਰਿਹਾਇਸ਼ੀ ਰੇਟ ਸੀ, ਕਲੈਕਟਰ ਰੇਟ, ਉਹ 7163, ਕਮਰਸ਼ੀਅਲ 17,908। ਇਹਨਾਂ ਨੂੰ ਵਧਾ ਕੇ ਰਿਹਾਇਸ਼ੀ 14,000, ਕਮਰਸ਼ੀਅਲ 30,000 ਕਰ ਦਿੱਤਾ ਗਿਆ।
ਇਸੇ ਤਰ੍ਹਾਂ ਪਟੇਲ ਕਲੋਨੀ ਦੀ ਵਾਰੀ ਆਉਂਦੀ ਹੈ। ਪਟੇਲ ਕਲੋਨੀ ਦਾ ਜੋ ਪਿਛਲਾ ਰੇਟ ਸੀ ਰਿਹਾਇਸ਼ੀ ਪ੍ਰਤੀ ਵਰਗ ਗਜ ਕਲੈਕਟਰ ਰੇਟ 5558 ਰੁਪਏ ਰਿਹਾਇਸ਼ੀ, 11,609 ਰੁਪਏ ਕਮਰਸ਼ੀਅਲ, ਜਿਹੜਾ ਹੁਣ ਵਧਾ ਕੇ 14,000 ਜਿਹੜਾ ਰਿਹਾਇਸ਼ੀ ਅਤੇ ਕਮਰਸ਼ੀਅਲ 30,000 ਕਰ ਦਿੱਤਾ। ਦੁਰਗਾ ਮੰਦਰ ਰੋਡ, ਦੁਰਗਾ ਮੰਦਰ ਰੋਡ ਦਾ ਪਹਿਲੇ ਜੇ ਰਿਹਾਇਸ਼ੀ ਰੇਟ ਸੀ 7163 ਰੁਪਏ, ਕਮਰਸ਼ੀਅਲ ਸੀ 17,908 ਰੁਪਏ, ਜੋ ਕਲੈਕਟਰ ਰੇਟ ਵਧਾ ਕੇ ਪ੍ਰਤੀ ਗਜ 14,000 ਰਿਹਾਇਸ਼ੀ ਅਤੇ 30,000 ਕਮਰਸ਼ੀਅਲ ਕਰ ਦਿੱਤਾ ਗਿਆ। ਗਾਂਧੀ ਕਲੋਨੀ, ਗਾਂਧੀ ਕਲੋਨੀ ਦਾ ਪਹਿਲੇ ਰਿਹਾਇਸ਼ੀ ਪ੍ਰਤੀ ਗਜ ਜਿਹੜਾ ਰੇਟ ਸੀ ਉਹ ਸੀ 6546 ਰੁਪਏ, ਹੁਣ 14,000 ਰਿਹਾਇਸ਼ੀ ਕਰ ਦਿੱਤਾ ਗਿਆ। ਇਸੇ ਤਰ੍ਹਾਂ ਜੇ ਕਮਰਸ਼ੀਅਲ ਦੀ ਗੱਲ ਕਰਾਂ, ਕਮਰਸ਼ੀਅਲ ਰੇਟ ਸੀ 18,896 ਰੁਪਏ, ਉਹ ਵਧਾ ਕੇ 30,000 ਕਰ ਦਿੱਤਾ ਗਿਆ। ਇਸੇ ਤਰ੍ਹਾਂ ਇੱਕ ਗਊਸ਼ਾਲਾ ਰੋਡ, ਗਊਸ਼ਾਲਾ ਰੋਡ ਦਾ ਜਿਹੜਾ ਰਿਹਾਇਸ਼ੀ ਰੇਟ ਸੀ ਉਹ ਸੀ 5681 ਰੁਪਏ ਰਿਹਾਇਸ਼ੀ, ਉਹ ਵਧਾ ਕੇ ਡਬਲ ਤੋਂ ਵੀ ਜ਼ਿਆਦਾ 14,000 ਰੁਪਏ ਕਰ ਦਿੱਤਾ ਗਿਆ। ਇਸੇ ਤਰ੍ਹਾਂ ਕਮਰਸ਼ੀਅਲ ਜਿਹੜਾ 8398 ਰੁਪਏ ਸੀ, ਉਹ ਵਾਧਾ ਕਰਕੇ, ਤਿੰਨ ਗੁਣਾ ਤੋਂ ਵੀ ਜ਼ਿਆਦਾ ਵਾਧਾ ਕਰਕੇ 30,000 ਰੁਪਏ ਪ੍ਰਤੀ ਵਰਗ ਕਰ ਦਿੱਤਾ। ਇਸ ਤਰ੍ਹਾਂ ਹੀ ਮਹਾਵੀਰ ਰੋਡ ਕੇਕੇ ਸਕੂਲ ਦਾ ਏਰੀਆ, ਰਿਹਾਇਸ਼ੀ ਪਹਿਲੇ ਰੇਟ ਸੀ 7163 ਰੁਪਏ, ਉਹ ਵਧਾ ਕੇ 14,000 ਕਰ ਦਿੱਤਾ ਗਿਆ। ਇਹ ਕਮਰਸ਼ੀਅਲ 17,908 ਰੁਪਏ ਸੀ, ਉਹ ਵਧਾ ਕੇ 30,000 ਰੁਪਏ ਪ੍ਰਤੀ ਵਰਗ ਕਲੈਕਟਰ ਰੇਟ। ਨੇੜੇ ਨੀਅਰ ਐਮਐਲਏ ਹੁਣ ਕੀਤਾ ਗਿਆ ਰਿਹਾਇਸ਼ੀ 20,594 ਰੁਪਏ, ਕਮਰਸ਼ੀਅਲ 35,000 ਰੁਪਏ। ਇਸੇ ਤਰ੍ਹਾਂ ਹੀ ਨੀਅਰ ਐਨਟੀਸੀ ਸਕੂਲ ਰਿਹਾਇਸ਼ੀ 14,000 ਕੀਤਾ ਗਿਆ, ਕਮਰਸ਼ੀਅਲ 30,000 ਕਰ ਦਿੱਤਾ ਗਿਆ। ਐਨਟੀਸੀ ਸਕੂਲ ਵਿਕਾਸ ਨਗਰ ਦੇ ਨੇੜੇ ਪਹਿਲੇ ਰਿਹਾਇਸ਼ੀ ਰੇਟ ਸੀ 7163 ਰੁਪਏ, ਹੁਣ 14,000 ਰੁਪਏ ਕਰ ਦਿੱਤਾ ਗਿਆ। ਇਸੇ ਤਰ੍ਹਾਂ ਜਿਹੜਾ ਕਮਰਸ਼ੀਅਲ ਸੀ ਪਹਿਲੇ 17,908 ਰੁਪਏ, ਉਹ 30,000 ਕਰ ਦਿੱਤਾ ਗਿਆ। ਐਨਟੀਸੀ ਸਕੂਲ 2 ਦਾ ਏਰੀਆ ਹੁਣ ਰਿਹਾਇਸ਼ੀ 14,000 ਰੁਪਏ ਤੇ ਕਮਰਸ਼ੀਅਲ 30,000 ਰੁਪਏ ਕਰ ਦਿੱਤਾ ਗਿਆ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਕਲੋਨੀ ਰਿਹਾਇਸ਼ੀ 14,000, ਕਮਰਸ਼ੀਅਲ 30,000 ਕਰ ਦਿੱਤਾ ਗਿਆ। ਰਾਜਪੁਰਾ ਟਾਊਨ ਦਾ ਕਾਫੀ ਏਰੀਆ ਹੁਣ 14,000 ਰੁਪਏ ਰਿਹਾਇਸ਼ੀ ਅਤੇ 30,000 ਰੁਪਏ ਕਮਰਸ਼ੀਅਲ ਕਰ ਦਿੱਤਾ। ਟੀਚਰ ਕਲੋਨੀ ਵੀ 14,000 ਰਿਹਾਇਸ਼ੀ ਅਤੇ 30,000 ਕਮਰਸ਼ੀਅਲ ਕਰ ਦਿੱਤਾ ਗਿਆ। ਡਾਲਮੀਆ ਬਿਸਕੁਟ ਫੈਕਟਰੀ ਏਰੀਆ ਵੀ ਇੱਕ ਵਧੀਆ ਕਲੋਨੀ ਗਿਣੀ ਜਾਂਦੀ ਹੈ, ਜਿਹੜਾ ਇਸ ਵਾਰ ਜੋ ਰਿਕਾਰਡ ਦੇ ਮੁਤਾਬਿਕ ਕਲੈਕਟਰ ਰੇਟ ਪ੍ਰਤੀ ਵਰਗ ਰੱਖਿਆ ਗਿਆ, ਉਹ ਰਿਹਾਇਸ਼ੀ 6391 ਰੁਪਏ ਤੇ ਕਮਰਸ਼ੀਅਲ 17,043 ਰੁਪਏ। ਇਸੇ ਤਰ੍ਹਾਂ ਹੀ ਚੌੜਾ ਬਾਜ਼ਾਰ ਦਾ ਹੁਣ ਰੇਟ ਜਿਹੜਾ ਰੱਖਿਆ ਗਿਆ ਹੈ, ਉਹ ਰਿਹਾਇਸ਼ੀ 7669 ਰੁਪਏ ਤੇ ਕਮਰਸ਼ੀਅਲ 18,179 ਰੁਪਏ। ਇਸੇ ਤਰ੍ਹਾਂ ਹੀ ਭੋਗਲਾ ਰੋਡ ਹੁਣ 14,000 ਰਿਹਾਇਸ਼ੀ ਅਤੇ ਕਮਰਸ਼ੀਅਲ 30,000 ਰੁਪਏ। ਮਹਿੰਦਰਗੰਜ ਵੀ ਇੱਕ ਜਿਹੜਾ ਕਹਿ ਸਕਦੇ ਹਾਂ ਕਿ ਵਧੀਆ ਜਿਹੜੀ ਕਮਰਸ਼ੀਅਲ ਮਾਰਕੀਟ ਜਾਂ ਕਮਰਸ਼ੀਅਲ ਰੋਡ ਕਿਹਾ ਜਾ ਸਕਦਾ ਹੈ, ਉਹਦਾ ਜਿਹੜਾ ਰੇਟ ਫਿਕਸ ਕੀਤਾ ਗਿਆ ਹੈ, ਉਹ 20,000 ਰੁਪਏ ਪ੍ਰਤੀ ਗਜ ਇਸ ਵਾਰ ਫਿਕਸ ਕੀਤਾ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਕਾਫੀ ਏਰੀਏ ਨੇ ਜਿੱਥੇ ਰੇਟ ਤਾਂ ਵਧਾਏ ਗਏ, ਪਰ ਟਾਊਨ ਦੇ ਕਾਫੀ ਏਰੀਏ ਦੇ ਮੁਤਾਬਕ ਜੋ ਰੇਟ ਵਧਾਏ ਗਏ, ਉਹ ਕਾਫੀ ਘੱਟ ਨੇ। ਇਸ ਤੋਂ ਇਹ ਆਸ਼ੰਕਾ ਪ੍ਰਗਟ ਹੁੰਦੀ ਹੈ, ਇਹ ਸੰਭਾਵਨਾ ਵਧ ਜਾਂਦੀ ਹੈ ਕਿ ਟਾਊਨ ਦੇ ਜ਼ਿਆਦਾਤਰ ਏਰੀਏ ਵਿੱਚ ਜ਼ਿਆਦਾ ਕਲੈਕਟਰ ਰੇਟਾਂ ਦਾ ਵਾਧਾ ਕੀਤਾ ਗਿਆ। ਦੋਸਤੋ, ਜੇ ਟਾਊਨ ਦੀ ਗੱਲ ਕਰਾਂ ਤਾਂ ਕਿਹਾ ਜਾ ਸਕਦਾ ਹੈ ਕਿ ਟਾਊਨ ਦੇ ਵਿੱਚ ਰਹਿਣ ਵਾਲੇ, ਜਦੋਂ ਟਾਊਨ ਵਸਾਇਆ ਗਿਆ ਸੀ ਤਾਂ ਜਿਹੜੇ ਪਾਕਿਸਤਾਨ ਤੋਂ ਸਭ ਕੁਝ ਉਜਾੜ ਕੇ ਉਜੜ ਕੇ ਆਏ ਸੀ, ਉਹਨਾਂ ਨੂੰ ਵਸਾਉਣ ਵਾਸਤੇ ਟਾਊਨ ਵਸਾਇਆ ਗਿਆ ਸੀ। ਟਾਊਨ ਦੇ ਨਿਵਾਸੀਆਂ ਵੱਲੋਂ, ਟਾਊਨ ਦੇ ਲੋਕਾਂ ਵੱਲੋਂ ਕਾਫੀ ਮਿਹਨਤ ਕਰਕੇ, ਕਾਫੀ ਸੰਘਰਸ਼ ਕਰਕੇ ਆਪਣੇ ਆਪ ਨੂੰ ਅੱਗੇ ਵਧਾ ਰਹੇ ਹਨ। ਕਿਹਾ ਜਾਂਦਾ ਹੈ ਕਿ ਜਦੋਂ ਕਿਸੇ ਵੀ ਨਾਲ ਇਸ ਤਰ੍ਹਾਂ ਦੀ ਸਥਿਤੀ ਆਵੇ ਤਾਂ ਸਰਕਾਰਾਂ ਇਹੋ ਜਿਹੇ ਮੈਟਰ ਦੇ ਵਿੱਚ, ਇਹੋ ਜਿਹੀ ਸਥਿਤੀ ਪਰਿਸਥਿਤੀ ਦੇ ਵਿੱਚ ਰਾਹਤ ਦਿੰਦੀਆਂ ਨੇ, ਸਪੈਸ਼ਲ ਪੈਕੇਜ ਦਿੰਦੀਆਂ ਨੇ, ਪਰ ਇੱਥੇ ਲੱਗਦਾ ਉਲਟ ਦਿਖਾਈ ਦੇ ਰਿਹਾ। ਦੋਸਤੋ, ਇਸ ਲਈ ਆਮ ਲੋਕਾਂ ਦੇ, ਖਾਸ ਕਰ ਟਾਊਨ ਦੇ ਨਿਵਾਸੀਆਂ ਦੀ ਸਰਕਾਰ ਅੱਗੇ ਮੰਗ ਹੈ ਕਿ ਕਲੈਕਟਰ ਰੇਟਾਂ ਦੇ ਵਿੱਚ ਕੀਤਾ ਗਿਆ ਜਿਹੜਾ ਵਾਧਾ ਹੈ, ਉਹਦੇ ਵਿੱਚ ਰਿਲੀਫ ਮਿਲਣੀ ਚਾਹੀਦੀ ਹੈ, ਰਿਲੀਫ ਸਰਕਾਰ ਦੇਵੇ। ਜੇ ਰੇਟ ਵਧਾਣੇ ਨੇ, ਕਲੈਕਟਰ ਰੇਟ ਵਾਧਾ ਕਰਨਾ ਹੈ, ਤਾਂ ਜਿਵੇਂ ਹੋਰ ਏਰੀਆ ਦੇ ਵਿੱਚ ਵਾਧਾ ਕੀਤਾ ਗਿਆ, ਉਸ ਹਿਸਾਬ ਦੇ ਨਾਲ ਟਾਊਨ ਦੇ ਏਰੀਆ 'ਚ ਵੀ ਵਾਧਾ ਕੀਤਾ ਜਾਵੇ ਤਾਂ ਕਿ ਉਹਨਾਂ ਨੂੰ ਰਾਹਤ ਮਿਲ ਸਕੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।